ਜਿਹੜਾ ਜੰਗ ਦੇ ਜਿਹੜਾ ਛਿੜਿਆ ਹੋਇਆ ਭਾਰਤ ਪਾਕਿਸਤਾਨ ਦੇ ਵਿਚਾਲੇ, ਤੇ ਇਹ ਜਿਹੜਾ ਪਿੰਡ ਹੈ ਬਿਲਕੁਲ ਸਰਹੱਦ ਦੇ ਉੱਪਰ ਹੈ।
ਵੇਖੋ ਜੀ, ਸਾਡਾ ਜਿਹੜਾ ਨਗਰ ਆ ਇਹ ਬਾਰਡਰ ਦੇ ਉੱਪਰੋਂ ਸਿਰਫ ਪੰਜਾਹ ਸੱਠ ਮੀਟਰ ਦੂਰ ਆ ਤੇ ਸਾਡੇ ਵਿੱਚ ਕੋਈ ਖੌਫ ਵਾਲਾ ਮਾਹੌਲ ਨਹੀਂ ਹੈਗਾ, ਸੁੱਖ ਸ਼ਾਂਤੀ ਵਾਲਾ ਮਾਹੌਲ ਆ। ਸਾਰੇ ਆਪਣੀ ਨਾਰਮਲ ਲਾਈਫ ਜਿਹੜੀ ਉਹ ਜੀ ਰਹੇ ਨੇ। ਵੇਖੋ ਜੀ, ਤੂੜੀ ਤੰਦ ਕੋਈ ਤੇ ਬਣ ਚੁੱਕੀਆਂ ਨੇ ਤੇ ਬਾਕੀ ਆ ਬਾਰਿਸ਼ ਦੇ ਕਰਕੇ ਜਿਹੜਾ ਵਾ ਉਹ ਖਲੋਤਾ ਹੈ ਕੰਮ, ਬਾਕੀ ਸਾਨੂੰ ਕੋਈ ਰੋਕ ਟੋਕ ਨਹੀਂ ਹੈਗੀ। ਹੈ ਤੇ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਇਹ ਦੋਵੇਂ ਹੁਣ ਕਹਿ ਸਕਦੇ ਦੋ ਭਰਾ ਨੇ, ਪਹਿਲਾਂ ਇੱਕ ਸੀ, ਹੁਣ ਦੋ ਭਰਾ ਕਹਿ ਸਕਦੇ ਆ। ਬਾਕੀ ਉਹ ਵੀ ਆਪਣਾ ਹੀ ਖੂਨ ਆ, ਪੰਜਾਬੀ ਆ, ਪੰਜਾਬੀ ਹਰ ਥਾਂ ਡਟ ਜਾਂਦੇ ਨੇ।
ਜਾਂ ਇਸ ਟਾਈਮ ਤੇ ਸਾਡੇ ਹੁਣ ਮੰਨ ਲਓ ਆਹ ਜਿਹੜੀ ਬਾਰਡਰ ਬੈਲਟ ਤੇ ਸਾਡੇ ਪੰਦਰਾਂ ਵੀਹ ਪਿੰਡ ਨੇ ਜਿੱਥੋਂ ਤੱਕ ਅਸੀਂ ਮੰਨ ਲਓ ਆਉਂਦੇ ਜਾਂਦੇ ਆ, ਕੋਈ ਇਹੋ ਜਿਹਾ ਲੜਾਈ ਦਾ ਮਾਹੌਲ ਹੈ ਨਹੀਂ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਵਾਰਸ ਮੀਡੀਆ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਇਸ ਵੇਲੇ ਅਸੀਂ ਬਾਰਡਰ ਦੇ ਸਰਹੱਦੀ ਪਿੰਡ ਹੈ ਜਿਹੜਾ ਨੌਸ਼ਹਿਰਾ ਮੌਜੂਦ ਹਾਂ, ਗੁਰਦੁਆਰਾ ਬੀਬੀ ਸੁੱਖਾਂ ਜੀ। ਬੀਬੀ ਸੁੱਖਾਂ ਜੀ ਜਿਹੜੇ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਦੇ ਵਿੱਚੋਂ ਨੇ। ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਗੁਰਦੁਆਰੇ ਦੇ ਇਤਿਹਾਸ ਦੀ ਜਾਣਕਾਰੀ ਉਹਨਾਂ ਨਾਲ ਸਾਂਝੀ ਕਰਾਂਗੇ, ਫਿਰ ਆਪਾਂ ਜਿਹੜਾ ਜੰਗ ਦੇ ਜਿਹੜਾ ਛਿੜਿਆ ਹੋਇਆ ਭਾਰਤ ਪਾਕਿਸਤਾਨ ਦੇ ਵਿਚਾਲੇ, ਤੇ ਇਹ ਜਿਹੜਾ ਪਿੰਡ ਹੈ ਬਿਲਕੁਲ ਸਰਹੱਦ ਦੇ ਉੱਪਰ ਹੈ, ਤੇ ਇਹਦੇ ਨਾਲ ਇਸ ਇਸ ਤੇ ਵੀ ਗੱਲ ਕਰਾਂਗੇ ਕਿ ਕਿਵੇਂ ਦਾ ਲੱਗ ਰਿਹਾ ਹੈ ਮਾਹੌਲ, ਪਿੰਡ ਦੇ ਵਿੱਚ ਲੋਕ ਵੈਸੇ ਮੌਜੂਦ ਨੇ, ਪਿੰਡ ਨੂੰ ਕੋਈ ਖੌਫ ਹੈ ਕਿ ਨਹੀਂ ਜੰਗ ਦਾ, ਪਿੰਡ ਦੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਵੀਰ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੀਬੀ ਸੁੱਖਾਂ ਜੀ ਦਾ ਗੁਰਦੁਆਰਾ, ਤੁਸੀਂ ਹੈੱਡ ਗ੍ਰੰਥੀ ਹੋ, ਸਭ ਤੋਂ ਪਹਿਲਾਂ ਸਾਡੇ ਦੇਸ਼ ਵਿਦੇਸ਼ ਦੇ ਵਿੱਚ ਸੰਗਤ ਦੇਖ ਰਹੀ ਹੈ, ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰ ਦਿਓ।
ਬੀਬੀ ਸੁੱਖਾਂ ਜੀ ਬਾਬਾ ਬੁੱਢਾ ਸਾਹਿਬ ਜੀ ਜੋ ਕਿ ਸਿੱਖ ਧਰਮ ਦੇ ਵਿੱਚ ਬਹੁਤ ਸਤਿਕਾਰਯੋਗ ਸ਼ਖਸੀਅਤ ਹੋਏ ਨੇ, ਉਹਨਾਂ ਦੀ ਸੱਤਵੀਂ ਜਿਹੜੀ ਅੰਸ਼ ਬੰਸ ਪੀੜ੍ਹੀ ਜਿਹੜੀ ਹੋਈ ਹੈ ਬੀਬੀ ਸੁੱਖਾਂ ਜੀ। ਬਾਬਾ ਰਾਮ ਕੁੰਵਰ ਜੀ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਤਿਲਕ ਦੀ ਰਸਮ ਨਿਭਾਈ ਸੀ, ਉਹਨਾਂ ਦੇ ਜਿਹੜੀ ਸੁਪੁੱਤਰੀ ਨੇ ਬੀਬੀ ਸੁੱਖਾਂ ਜੀ। ਔਰ ਨੌਸ਼ਹਿਰੇ ਪਿੰਡ ਦੇ ਵਿੱਚ ਅਜਮੀਅਤ ਰਾਏ, ਸਾਹਿਬ ਰਾਏ ਚੌਧਰੀ ਦਾ ਜਿਹੜਾ ਭਰਾ ਸੀ ਉਹ ਅਜਮੀਅਤ ਰਾਏ। ਅਜਮੀਅਤ ਰਾਏ ਜਿਹੜਾ ਸੀ ਉਹ ਸਿੱਖ ਧਰਮ ਦੇ ਨਾਲ ਜਿਹੜਾ ਸੀ ਪ੍ਰੇਮ ਰੱਖਦਾ ਸੀ, ਗੁਰੂ ਘਰ ਦੇ ਨਾਲ ਪ੍ਰੇਮ ਰੱਖਦਾ ਸੀ। ਉਹਨਾਂ ਦੇ ਬੇਟੇ ਜਗਮੀਤ ਸਿੰਘ ਦੇ ਨਾਲ ਜਿਹੜਾ ਇਹ ਬੀਬੀ ਸੁੱਖਾਂ ਜੀ ਦੀ ਜਿਹੜੀ ਇੱਥੇ ਸ਼ਾਦੀ ਹੋਈ ਸੀ ਇਸ ਨੌਸ਼ਹਿਰੇ ਨਗਰ ਦੇ ਵਿੱਚ, ਔਰ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਸ ਇਸ ਨਗਰ ਦੇ ਵਿੱਚ ਬਹੁਤ ਵਧੀਆ ਫੁੱਲਿਆ। ਅਸੀਂ ਵੀ ਸਾਰੇ ਜਿਹੜਾ ਬੀਬੀ ਸੁੱਖਾਂ ਜੀ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਆ, ਔਰ ਗਾਂਹ ਤੋਂ ਗਾਂਹ ਜਿਹੜੀ ਅੰਸ਼ ਬੰਸ ਜਿਹੜੀ ਉਹ ਚੱਲਦੀ ਹੈ ਪਈ ਹੈ ਬੀਬੀ ਸੁੱਖਾਂ ਜੀ ਦੀ।
ਇਹ ਬੀਬੀ ਸੁੱਖਾਂ ਜੀ ਜਿਹੜੇ ਨੇ ਬਾਬਾ ਬੁੱਢਾ ਸਾਹਿਬ ਜੀ ਨਾਲ ਇਹਨਾਂ ਦਾ ਕੀ ਰਿਸ਼ਤਾ ਸੀ, ਰਿਸ਼ਤੇ ਦੇ ਵਿੱਚ ਕੀ ਲੱਗਦੇ ਸੀ ਉਹਨਾਂ ਦੇ?
ਵੇਖੋ ਜੀ, ਅਹ ਪੋਤਰੀ ਪੜਦੋਤਰੀ ਗਾਂ ਲੱਗਦੇ ਸਨ। ਸੱਤਵੀਂ ਪੀੜ੍ਹੀ ਸੀ ਬਾਬਾ ਬੁੱਢਾ ਸਾਹਿਬ ਜੀ ਦੀ। ਜੀ।
ਜੇ ਗੱਲ ਕਰ ਲਈਏ ਗੁਰਦੁਆਰਾ ਸਾਹਿਬ ਦੀ, ਕਹਿੰਦੇ ਨੇ ਕਿ ਇੱਕ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਖੁਫਾ ਗੁਫਾ ਵੀ ਜਾਂ ਹੈਗੀ ਹੈ ਜਿਹੜੀ ਕਿ ਇੱਥੋਂ ਕਿਤੇ ਹੋਰ ਜਾ ਕੇ ਨਿਕਲਦੀ ਸੀ, ਕਿੱਥੇ ਨਿਕਲਦੀ ਸੀ, ਉਹ ਕਿਹੜੀ ਹੈ ਗੁਫਾ ਜਿਹੜੀ ਇੱਥੇ ਮੌਜੂਦ ਹੈ?
ਇਹ ਜੀ ਠੀਕ ਆਪਣੇ ਪਿਛਲੇ ਬੰਨੇ ਨੀਚੇ ਜਿਹੜਾ ਇਹ ਹੈਗੀ ਆ ਭੋਰਾ ਸਾਹਿਬ ਕਿਹਾ ਜਾਂਦਾ ਹੈ। ਇਹ ਪਹਿਲਾਂ ਜਿਹੜਾ ਸੀ ਸਾਡੇ ਪੁਰਾਣੇ ਬਜ਼ੁਰਗ ਦੱਸਦੇ ਨੇ, ਕਹਿੰਦੇ ਕਿ ਇਹਦੇ ਵਿੱਚੋਂ ਦੋ ਸੁਰੰਗਾਂ ਨਿਕਲਦੀਆਂ ਸੀ, ਇੱਕ ਲਾਹੌਰ ਵਾਲੇ ਸਾਈਡ ਜਾਂਦੀ ਸੀ, ਇੱਕ ਪੱਟੀ ਵਾਲੇ ਸਾਈਡ ਜਾਂਦੀ ਸੀ। ਤੇ ਉਹ ਜਿਹੜਾ ਹੁਣ ਜਿਹੜਾ ਉਹ ਖੁਦਾਈ ਕੀ ਕਰਨ ਤੋਂ ਬਾਅਦ ਵਿੱਚ ਜਿਹੜਾ ਉਹ ਅੱਗੇ ਜਿਹੜਾ ਉਹ ਬੰਦ ਮਿਲੀ ਆ, ਬਾਕੀ ਗਾਂਹ ਖੁਦਾਈ ਨਹੀਂ ਕੀਤੀ ਗਈ ਕਿਉਂਕਿ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਨੀ ਸੀ, ਇਸ ਕਰਕੇ। ਹਾਂ, ਥੱਲੇ ਭੋਰਾ ਸਾਹਿਬ ਹੈ ਆ, ਉਹਦੇ ਤੁਸੀਂ ਦਰਸ਼ਨ ਕਰ ਸਕਦੇ ਜੀ।
ਹੂੰ ਇਹ ਜਿਹੜੀ ਸੁਰੰਗ ਇੱਕ ਪਾਕਿਸਤਾਨ ਦੇ ਵਿੱਚ ਨਿਕਲਦੀ, ਲਾਹੌਰ ਨਿਕਲਦੀ ਸੀ ਤੇ ਇੱਕ ਪੱਟੀ ਸ਼ਹਿਰ 'ਚ ਨਿਕਲਦੀ ਸੀ।
ਜੀ।
ਇੱਕ ਕਹਿ ਸਕਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀਆਂ ਹੋਣਗੀਆਂ ਫਿਰ ਇਸ ਸੁਰੰਗਾਂ।
ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਸਮੇਂ ਦੀਆਂ ਹੋ ਸਕਦੀਆਂ ਨੇ।
ਹੂੰ ਹੂੰ ਤੇ ਜੇ ਗੱਲ ਕਰ ਲਈਏ ਵੀਰ ਜੀ ਮਾਹੌਲ ਦੀ, ਜਿਹੜਾ ਜੰਗ ਦਾ ਮਾਹੌਲ ਆ ਬਣਿਆ ਹੋਇਆ, ਦੋਵਾਂ ਦੇਸ਼ਾਂ ਦੇ ਵਿੱਚ ਤਣਾਅਪੂਰਨ ਮਾਹੌਲ ਚੱਲ ਰਿਹਾ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਤੁਹਾਡੇ ਇਲਾਕੇ ਦਾ ਕੀ ਹੈ?
ਜੀ।
ਕਿਉਂਕਿ ਤੁਸੀਂ ਕਿਉਂਕਿ ਬਿਲਕੁਲ ਬਾਰਡਰ ਦੇ ਉੱਪਰ ਬੈਠੇ ਹੋ, ਜ਼ੀਰੋ ਜਿਹੜਾ ਤੁਹਾਡੇ ਤੋਂ ਜਿਹੜੀ ਸਰਹੱਦ ਹੈ, ਮਤਲਬ ਪੰਜ ਸੌ ਕਿਲੋਮੀਟਰ ਦੇ ਕਰੀਬ ਜਿਹੜੀ ਸਰਹੱਦ ਹੈ, ਤੇ ਕਿਵੇਂ ਆ ਪਿੰਡ ਦਾ ਮਾਹੌਲ ਕਿਵੇਂ ਦਾ ਹੈ?
ਵੇਖੋ ਜੀ, ਸਾਡਾ ਜਿਹੜਾ ਨਗਰ ਆ ਇਹ ਬਾਰਡਰ ਦੇ ਉੱਪਰੋਂ ਸਿਰਫ ਪੰਜਾਹ ਸੱਠ ਮੀਟਰ ਦੂਰ ਆ ਤੇ ਸਾਡੇ ਵਿੱਚ ਕੋਈ ਖੌਫ ਵਾਲਾ ਮਾਹੌਲ ਨਹੀਂ ਹੈਗਾ, ਸੁੱਖ ਸ਼ਾਂਤੀ ਵਾਲਾ ਮਾਹੌਲ ਆ।
ਹੂੰ
ਸਾਰੇ ਆਪਣੀ ਨਾਰਮਲ ਲਾਈਫ ਜਿਹੜੇ ਉਹ ਜੀ ਰਹੇ ਨੇ। ਇੱਥੇ ਜਿਹੜਾ ਵਾ ਜਿਸ ਤਰ੍ਹਾਂ ਲੋਕਾਂ ਦੇ ਪਹਿਲਾਂ ਕੰਮ ਕਾਰੋਬਾਰ ਚੱਲਣ ਡਏ ਆ, ਉਸੇ ਤਰ੍ਹਾਂ ਹੀ ਹੁਣ ਵੀ ਕੰਮ ਕਾਰੋਬਾਰ ਚੱਲਣ ਡਏ ਨੇ। ਕੋਈ ਉਹੋ ਜਿਹਾ ਨਹੀਂ ਜੰਗ ਵਾਲਾ ਮਾਹੌਲ ਜਿਹੜਾ ਵਾ ਉਹ ਖੌਫ ਨਹੀਂ ਹੈਗਾ ਸਾਡੇ ਦਿਲਾਂ ਦੇ ਵਿੱਚ। ਜੀ।
ਜਿਸ ਤਰ੍ਹਾਂ ਕਣਕ ਦੀ ਵਾਢੀ ਹੋਈ ਆ, ਜਿਹੜੇ ਆਪਣੇ ਸਰਹੱਦ ਹੈ, ਜਿਹੜੀਆਂ ਤਾਰਾਂ ਕੰਡਿਆਲੀ ਤਾਰਾਂ ਲੱਗੀਆਂ ਆ, ਉਹਦੇ ਗੇਟ ਬਣੇ ਆ, ਗੇਟ ਦੇ ਅੰਦਰ ਜਿਹੜੀ ਆਪਣੀ ਜ਼ਮੀਨ ਹੈ ਆਪਣੇ ਲੋਕਾਂ ਦੀ, ਕਿਸਾਨਾਂ ਦੀ ਜ਼ਮੀਨ ਆ, ਉਹਦੀ ਵਾਢੀ ਹੋ ਚੁੱਕੀ ਹੈ, ਤੂੜੀ ਤੰਦ ਦਾ ਕਿਵੇਂ ਬਣਿਆ ਉਹਦਾ?
ਵੇਖੋ ਜੀ, ਤੂੜੀ ਤੰਦ ਕੋਈ ਤੇ ਬਣ ਚੁੱਕੀਆਂ ਨੇ ਤੇ ਬਾਕੀ ਆ ਬਾਰਿਸ਼ ਦੇ ਕਰਕੇ ਜਿਹੜਾ ਵਾ ਉਹ ਖਲੋਤਾ ਹੈ ਕੰਮ, ਬਾਕੀ ਸਾਨੂੰ ਕੋਈ ਰੋਕ ਟੋਕ ਨਹੀਂ ਹੈਗੀ।
ਹੂੰ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਹੈਗਾ ਕਿ ਉਹ ਜੰਗ ਦੀ ਕਾਰਨ ਜਿਹੜੇ ਉਹ ਗੇਟ ਬੰਦ ਕਰ ਦਿੱਤੇ ਗਏ ਹੁਣ ਤੇ ਤੂੜੀ ਤੋਂ ਮਨਾ ਕਰ ਦਿੱਤਾ ਗਿਆ ਹੋਵੇ?
ਇਹ ਵੇਖੋ ਜੀ, ਜਦੋਂ ਇਹ ਮਾਹੌਲ ਹੋਇਆ ਸੀ ਕਿ ਉਹ ਦੋ ਕੁ ਦਿਨ ਵਾਸਤੇ ਇਹਨਾਂ ਬੰਦ ਕੀਤਾ ਸੀ, ਬਾਕੀ ਨਾਰਮਲ ਹੋ ਗਿਆ ਬਾਅਦ ਵਿੱਚ।
ਹੂੰ ਮਤਲਬ ਆਪਣੇ ਰੇਂਜਰ ਤੇ ਉਹ ਪਾਕਿਸਤਾਨ ਦੇ ਰੇਂਜਰ 'ਚ ਕਿੰਨਾ ਕੁ ਡਿਫਰੈਂਟ ਹੈ, ਕਿੰਨਾ ਕੁ ਫਰਕ ਹੈਗਾ?
ਜੀ। ਜਿਹੜੇ ਆਪਣੇ ਬਾਰਡਰ ਬੈਲਟ ਦੇ ਉੱਪਰ ਜਿਹੜੇ ਆਪਣੇ ਰੇਂਜਰ ਨੇ ਉਹ ਤੇ ਬਾਰਡਰ ਦੇ ਉੱਪਰ ਹੀ ਨੇ, ਉਹਨਾਂ ਦੇ ਜਿਹੜੇ ਰੇਂਜਰ ਆ ਉਹ ਕਾਫੀ ਪਿੱਛੇ ਰਹਿੰਦੇ ਨੇ ਉਹਨਾਂ।
ਹੂੰ ਕਾਫੀ ਪਿੱਛੇ ਰਹਿੰਦੇ।
ਜੀ, ਬਹੁਤ ਬਹੁਤ ਪਿੱਛੇ।
ਇਹ ਆਪਣੇ ਨਗਰ ਦੇ ਉੱਪਰੋਂ, ਆਪਣੇ ਪਿੰਡ ਦੇ ਵਿੱਚੋਂ ਇੱਕ ਪਿੰਡ ਪਾਕਿਸਤਾਨ ਦਾ ਵੀ ਨਜ਼ਰ ਆਉਂਦਾ, ਪਿੰਡ ਦਾ ਕੀ ਨਾਂ ਆ?
ਜੀ, ਪਿੰਡ ਦਾ ਨਾਮ ਪਢਾਣਾ ਜੀ।
ਹੂੰ।
ਜੀ।
ਮਤਲਬ ਉੱਥੋਂ ਦੇ ਲੋਕ ਜਿਹੜੇ ਆ ਕੰਮਕਾਜ ਕਰਦੇ ਨਜ਼ਰ ਆਉਂਦੇ ਆ ਆਪਾਂ ਨੂੰ ਜੀ?
ਹਾਂਜੀ, ਨਜ਼ਰ ਆਉਂਦੇ ਨੇ ਕੰਮਕਾਰ ਕਰਦੇ ਜੀ।
ਹੂੰ। ਹੂੰ। ਕੋਈ ਉੱਥੋਂ ਦੀਆਂ ਆਵਾਜ਼ਾਂ, ਜਿਸ ਤਰ੍ਹਾਂ ਆਪਣੇ ਗੁਰਦੁਆਰਾ ਸਾਹਿਬ ਦੇ ਉੱਪਰ ਨਿਤਨੇਮ ਹੁੰਦਾ ਅੰਮ੍ਰਿਤ ਵੇਲੇ ਜਾਂ ਸ਼ਾਮ ਨੂੰ ਰਹਿਰਾਸ ਸੋਧਰ ਦਾ ਜਾਪ ਹੁੰਦਾ, ਜੇਕਰ ਬਿਲਕੁਲ ਪਿੰਡ ਸਰਹੱਦ ਦੇ ਨੇੜੇ ਆ, ਉੱਥੇ ਆਵਾਜ਼ ਆਪਣੀ ਜਾਂਦੀ ਹੋਏਗੀ ਦੋਵੇਂ ਟਾਈਮ ਦੀ, ਉਹਨਾਂ ਦੇ ਕੋਈ ਜਦੋਂ ਕੋਈ ਆਪਣੀ ਨਮਾਜ਼ ਅਦਾ ਕਰਦੇ ਨੇ, ਕੋਈ ਆਵਾਜ਼ਾਂ ਸੁਣਦੀਆਂ ਸੁਣਾਈ ਦਿੰਦੀਆਂ ਨੇ?
ਜੀ, ਉਹਨਾਂ ਦੀ ਉਹਨਾਂ ਦੀ ਨਮਾਜ਼ ਦੀ ਜਿਹੜੀ ਆਵਾਜ਼ ਉਹ ਆਉਂਦੀ ਇੱਥੇ ਆਪਣੇ ਨਗਰ ਦੇ ਵਿੱਚ। ਆਪਣੀਆਂ ਵੀ ਦੋ ਗੁਰਦੁਆਰਾ ਸਾਹਿਬ ਨੇ, ਆਪਣੇ ਬੀਬੀ ਸੁੱਖਾਂ ਜੀ ਦਾ ਵਾ, ਭਗਤ ਚੱਲਣ ਦਾਸ ਜੀ ਦਾ, ਆਪਣੇ ਜਿਹੜੇ ਇਹਨਾਂ ਦੋ ਗੁਰਦੁਆਰਾ ਸਾਹਿਬ ਦੀਆਂ ਆਵਾਜ਼ਾਂ ਵੀ ਉੱਧਰ ਜਾਂਦੀਆਂ ਨੇ, ਔਰ ਜਿੰਨਾ ਸਮਾਂ ਉਹ ਆਪਣੀ ਨਮਾਜ਼ ਪੜ੍ਹਦੇ ਉਹ ਸਾਨੂੰ ਇੱਥੇ ਕਲੀਅਰ ਸੁਣਦੀਆਂ ਨੇ।
ਕਲੀਅਰ ਸੁਣਦੀਆਂ ਨੇ।
ਜੀ। ਤੇ ਬਾਕੀ ਉਹ ਜਿਹੜੇ ਉਹਨਾਂ ਦੇ ਉੱਥੇ ਕੋਈ ਹੋਕਾ ਦੇਣ ਵਾਲੇ ਨੇ, ਉਹਨਾਂ ਦੀਆਂ ਆਵਾਜ਼ਾਂ ਵੀ ਇੱਥੇ ਸੁਣਦੀਆਂ ਨੇ।
ਜਿਸ ਤਰ੍ਹਾਂ ਆਪਣੇ ਲੋਕ ਵੀ ਜਾਂਦੇ ਨੇ ਸਰਹੱਦ ਤੋਂ, ਕੰਡਿਆਲੀ ਤਾਰ ਤੋਂ ਪਾਰ ਆਪਣੀ ਖੇਤੀ, ਉਹਨਾਂ ਦੀ ਉਹਨਾਂ ਦੀ ਤਾਂ ਤਾਰ ਲੱਗੀ ਨਹੀਂ ਹੋਈ, ਉਹਨਾਂ ਦੀ ਜ਼ਮੀਨ ਵੀ ਆਪਣੀ ਜ਼ਮੀਨ ਦੇ ਨਾਲ ਬਿਲਕੁਲ, ਤੇ ਉਹ ਵੀ ਕੰਮਕਾਰ ਕਰਦੇ, ਆਪਸ ਵਿੱਚ ਗੱਲਬਾਤ ਨਹੀਂ ਹੁੰਦੀ ਆਪਣੇ ਲੋਕਾਂ ਦੀ ਉਹਨਾਂ ਨਾਲ?
ਨਹੀਂ ਜੀ, ਹੁਣ ਤੇ ਆਪਸ ਦੇ ਵਿੱਚ ਗੱਲਬਾਤ ਤੇ ਕਰ ਹੀ ਸਕਦੇ ਨੇ, ਉੱਥੇ ਕਿਸੇ ਨੂੰ ਕੀ ਪਤਾ ਲੱਗਦਾ, ਪਰ ਬਾਕੀ ਨਹੀਂ, ਹੁਣ ਕੋਈ ਗੱਲਬਾਤ ਨਹੀਂ ਉਸ ਵੈਸੇ ਕਰਦੇ।
ਹੂੰ। ਕੀ ਲੱਗਦਾ ਨਹੀਂ ਹੈ ਕਿ ਸਾਡੀ ਬਦਕਿਸਮਤੀ ਆ, ਉਹ ਵੀ ਤਾਂ ਸਾਡਾ ਹਿੱਸਾ ਸੀ, ਇੱਕ ਚੜ੍ਹਦਾ ਪੰਜਾਬ ਤੇ ਇੱਕ ਲਹਿੰਦਾ ਪੰਜਾਬ, ਕਿਸੇ ਕਾਰਨ ਸੰਤਾਲੀ ਦੀ ਵੰਡ ਨੇ ਸਾਡੇ ਤੋਂ ਉਹ ਸਾਡੇ ਆਪਣੇ ਜਿਹੜੇ ਦੂਰ ਕਰ ਦਿੱਤੇ?
ਬਿਲਕੁਲ ਜੀ, ਬਿਲਕੁਲ। ਹੈ ਤੇ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ, ਇਹ ਦੋਵੇਂ ਹੁਣ ਕਹਿ ਸਕਦੇ ਦੋ ਭਰਾ ਨੇ, ਪਹਿਲਾਂ ਇੱਕ ਸੀ, ਹੁਣ ਦੋ ਭਰਾ ਕਹਿ ਸਕਦੇ ਹਾਂ। ਬਾਕੀ ਉਹ ਵੀ ਆਪਣਾ ਹੀ ਖੂਨ ਆ, ਪੰਜਾਬੀ ਆ, ਪੰਜਾਬੀ ਹਰ ਥਾਂ ਡਟ ਜਾਂਦੇ ਨੇ। ਬਿਲਕੁਲ ਜੀ।
ਜੰਗ ਨੂੰ ਕਿਵੇਂ ਦੇਖਦੇ ਹੋ? ਜੇ ਜੰਗ ਲੱਗਦੀ ਹੈ ਤੇ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋਏਗਾ, ਕਿਉਂਕਿ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵੱਸਦੇ ਤੇ ਪੰਜਾਬੀ ਨੇ।
ਵੇਖੋ ਜੀ, ਪਹਿਲੀਆਂ ਜਿਹੜੀਆਂ ਦੋ ਜੰਗਾਂ ਹੋਈਆਂ ਨੇ, ਅਸੀਂ ਤਾਂ ਸੁਣਿਆ, ਅਸੀਂ ਅੱਖੀਂ ਨਹੀਂ ਵੇਖਿਆ। ਬਾਕੀ ਵੀਰ ਜੀ ਹੋਣੀ ਇਹ ਬੈਠੇ ਨੇ, ਇਹਨਾਂ ਨੇ ਤੇ ਵੇਖਿਆ ਮਾਹੌਲ ਹੋ ਜਾ। ਬਾਕੀ ਸੁਣਿਆ ਹੈ ਕਿ ਜਦੋਂ ਜੰਗ ਲੱਗਦੀ ਹੈ ਨੁਕਸਾਨ ਦੋਵਾਂ ਪੰਜਾਬਾਂ ਦਾ ਹੀ ਹੁੰਦਾ ਵਾ, ਉਧਰ ਦੇ ਪੰਜਾਬ ਦਾ ਵੀ ਤੇ ਇੱਧਰ ਦਾ ਪੰਜਾਬ ਦਾ ਵੀ। ਬਾਕੀ ਸਰਕਾਰਾਂ ਪਿੱਛੇ ਬੈਠੀਆਂ, ਉਹਨਾਂ ਨੂੰ ਕੀ ਇਸ ਚੀਜ਼ ਨਾਲ ਲੱਗੇ, ਲੋਕ ਮਰਨੇ, ਪੰਜਾਬ ਦੇ ਮਰਨੇ।
ਹੂੰ।
ਜੀ।
ਸੋ ਵੀਰ ਜੀ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਜਿਸ ਤਰ੍ਹਾਂ ਕਿ ਲੋਕ ਸਹਿਮੇ ਹੋਏ ਨੇ, ਡਰੇ ਹੋਏ ਨੇ, ਕਹਿ ਰਹੇ ਨੇ ਕਿ ਜੰਗ ਛਿੜਨ ਵਾਲੀ ਹੈ, ਫੌਜ ਆ ਗਈ ਹੈ, ਟੈਂਕ ਚੜ੍ਹ ਗਏ ਹੈ। ਤੁਸੀਂ ਬਿਲਕੁਲ ਸਰਹੱਦ ਦੇ ਉੱਪਰ ਬੈਠੇ ਹੋ, ਸਾਨੂੰ ਵੀ ਦੇਖਣ ਨੂੰ ਕੋਈ ਇੱਥੇ ਟੈਂਕ ਨਹੀਂ ਮਿਲੇ, ਨਾ ਕੋਈ ਫੌਜ ਦਿਖੀ ਹੈ, ਤੇ ਕਿਵੇਂ ਕੀ ਦੇਖਣਾ ਨੂੰ ਮਿਲ ਰਿਹਾ ਕਿ ਲੋਕਾਂ ਦੇ ਵਿੱਚ ਬਹੁਤ ਜਿਹੜਾ ਵਹਿਮ ਹੋਇਆ ਹੋਇਆ, ਲੋਕ ਰਾਸ਼ਨ ਇਕੱਠਾ ਕਰੀ ਜਾ ਰਹੇ, ਪੈਟਰੋਲ ਇਕੱਠਾ ਕਰੀ ਜਾ ਰਹੇ, ਕਿਵੇਂ ਕਿਵੇਂ ਦੇਖਦੇ ਹੋ ਤੁਸੀਂ ਬਿਲਕੁਲ ਸਰਹੱਦ ਦੇ ਉੱਪਰ ਬੈਠੇ ਹੋ?
ਜਾਂ ਇਸ ਟਾਈਮ ਤੇ ਸਾਡੇ ਹੁਣ ਮੰਨ ਲਓ ਆਹ ਜਿਹੜੀ ਬਾਰਡਰ ਬੈਲਟ ਸਾਡੇ ਪੰਦਰਾਂ ਵੀਹ ਪਿੰਡ ਨੇ ਜਿੱਥੋਂ ਤੱਕ ਅਸੀਂ ਮੰਨ ਲਓ ਆਉਂਦੇ ਜਾਂਦੇ ਆ, ਕੋਈ ਇਹੋ ਜਿਹਾ ਲੜਾਈ ਦਾ ਮਾਹੌਲ ਹੈ ਨਹੀਂ ਜੇ। ਹਾਂਜੀ।
ਕੋਈ ਸਰਕਾਰ ਵੱਲੋਂ ਹਦਾਇਤ ਆਈ ਹੋਵੇ ਪਿੱਛੇ ਹਟ ਜਾਓ, ਵੀ ਪਿੰਡ ਛੱਡ ਦਿਓ?
ਨਾ ਜੀ, ਕੋਈ ਸਰਕਾਰ ਵੱਲੋਂ ਅਜੇ ਤੱਕ ਕੋਈ ਹਦਾਇਤ ਨਹੀਂ ਆਈ, ਨਾ ਮਿਲਟਰੀ ਵੱਲੋਂ, ਨਾ ਕੋਈ ਸਾਡੇ ਮੰਨ ਲਓ ਪੰਜਾਬ ਪੁਲਿਸ ਵੱਲੋਂ, ਨਾ ਸਾਡੇ ਕਿਸੇ ਆਪਣੇ ਆ ਲੀਡਰ ਸਾਹਿਬਾਨਾਂ ਵੱਲੋਂ ਅਜੇ ਕੋਈ ਉਹੋ ਜਿਹੀ ਨਾ ਕੋਈ ਅਨਾਊਂਸਮੈਂਟ, ਨਾ ਕਿਸੇ ਨੂੰ ਕੋਈ ਕੋਈ ਇਹੋ ਜਿਹੀ ਗੱਲਬਾਤ ਅਜੇ ਨਹੀਂ ਹੋਈ।
ਹੂੰ। ਕੰਮਕਾਰ ਆਪਣਾ ਕਣਕ ਦਾ ਕੰਮ ਕਰ ਲਿਆ ਤੁਸੀਂ, ਕਣਕ ਵਾ ਸਾਂਭ ਲਈ ਆ, ਤੂੜੀਆਂ ਸਾਂਭ ਲਈਆਂ।
ਸਾਡਾ ਜਿਸ ਤਰ੍ਹਾਂ ਮੰਨ ਲਓ ਅੱਗੇ ਅਸੀਂ ਨਾਰਮਲ ਜ਼ਿੰਦਗੀ ਅੱਜ ਤੋਂ ਵੀਹ ਦਿਨ ਪਹਿਲਾਂ ਜੀ।
ਜੇਕਰ ਜੰਗ ਛਿੜਦੀ ਹੈ ਤਾਂ ਫਿਰ ਪਰਿਵਾਰ ਛੱਡ ਕੇ ਜਾਣਾ ਪਊਗਾ ਜੀ, ਘਰ ਛੱਡ ਕੇ ਜਾਣਾ ਪਊਗਾ ਇੱਥੋਂ ਤੁਹਾਨੂੰ?
ਵੇਖੋ ਜੀ, ਹੁਣ ਘਰ ਛੱਡ ਕੇ ਨਹੀਂ ਜਾਣਾ ਨਾ, ਅੱਗੇ ਗਏ ਸੀ। ਜਿਸ ਤਰ੍ਹਾਂ ਮੰਨ ਲਓ ਸਾਡੇ ਦਾਦੇ ਪੜਦਾਦਿਆਂ ਦਾ ਸਾਡੇ ਵੇਖੀ ਬਾਪ ਉਹਨਾਂ ਨੇ ਉਹ ਇਕਹੱਤਰ ਦੀ ਤੇ ਪੈਂਹਠ ਦੀ ਲੜਾਈ, ਉਹ ਆਂਦੇ ਬੱਚੇ ਤੇ ਬੀਬੀਆਂ ਪਿੱਛੇ ਕੀਤੀਆਂ ਸੀ, ਜਾਂ ਜਦੋਂ ਮੰਨ ਲਓ ਜ਼ਿਆਦਾ ਡੰਗਰ ਮਾਲ ਜਿਹੜੇ ਚੰਗੇ ਪਸ਼ੂ ਉਹ ਪਿੱਛੇ ਕਰ ਦਿੱਤੇ। ਬਾਕੀ ਇੱਥੇ ਆਪਣਾ ਕੰਮ ਧੰਦਾ ਹੀ ਕਰਦੇ ਰਹੇ, ਉਹ ਦਿਨੇ ਕੰਮ ਕਰਨਾ, ਰਾਤ ਨੂੰ ਇੱਥੇ ਹੀ ਮੰਨ ਲਓ ਆਪਣੇ ਟਿਕਾਣਿਆਂ ਤੇ ਹੀ ਉਹਨਾਂ ਨੇ ਬਸੇਰਾ ਕਰਨਾ। ਹਾਂਜੀ, ਪਿੱਛੇ ਛੋਟੇ ਬੱਚੇ ਤੇ ਬੀਬੀਆਂ ਪਿੱਛੇ ਲੈ ਜਾਂਦੇ ਆ।
ਅੱਜ ਦੀ ਜੰਗ ਦੇ ਵਿੱਚ ਤੇ ਪੈਂਹਠ ਦੀ ਜਾਂ ਇਕਹੱਤਰ ਦੀ ਲੜਾਈ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈਗਾ, ਕਿਉਂਕਿ ਅੱਜ ਸਾਇੰਸ ਨੇ ਬਹੁਤ ਤਰੱਕੀ ਕਰ ਲਈ। ਉਸ ਟਾਈਮ ਜੇ ਸਾਨੂੰ ਪਿੰਡ ਛੱਡਣੇ ਪੈਂਦੇ ਸੀ, ਗੱਡੇ ਰੇੜੇ ਸੀ ਸਾਡੇ ਕੋਲ। ਅੱਜ ਸਾਡੇ ਤੋਂ ਹਰ ਚੀਜ਼ ਦੀ ਜਿਹੜੀ ਆ ਸਹੂਲਤ ਹੈਗੀ ਆ, ਵਹੀਕਲ ਹੈਗੇ ਸਾਡੇ ਤੋਂ, ਆਪਣੀਆਂ ਗੱਡੀਆਂ, ਕਾਰਾਂ, ਮੋਟਰਾਂ ਹੈਗੀਆਂ ਨੇ, ਅਸੀਂ ਕਿਤੇ ਦੂਰ ਦਰਾਡੇ ਜਾ ਸਕਦੇ ਹਾਂ। ਪਰ ਆਪਾਂ ਆਪਣੇ ਪਰਿਵਾਰ ਨੂੰ ਤਾਂ ਛੱਡ ਸਕਦੇ ਹਾਂ, ਜਿਹੜੇ ਸਾਡੀ ਜ਼ਮੀਨ ਆ, ਸਾਡਾ ਘਰ ਆ, ਸਾਡੇ ਬੱਚੇ ਨੇ ਜਾਂ ਫਿਰ ਸਾਡੇ ਪਸ਼ੂ ਨੇ, ਉਹਨਾਂ ਨੂੰ ਕਿੱਥੇ ਖੜਾਂਗੇ?
ਵੇਖੋ ਜੀ, ਉਹਨਾਂ ਨੂੰ ਮੰਨ ਲਓ ਪਸ਼ੂ ਵੀ ਜਿਹੜੇ ਮੰਨ ਲਓ ਅੱਗੇ ਤਾਂ ਲੋਕੀ ਲੈ ਜਾਂਦੇ ਸੀ ਪਿੱਛੇ ਆਪਣੇ ਰਿਸ਼ਤੇਦਾਰਾਂ ਕੋਲ, ਕਿਉਂਕਿ ਉਦੋਂ ਬੜੇ ਥਾਂ ਖੁੱਲ੍ਹੇ ਹੁੰਦੇ ਸੀ, ਮਗਰ ਵੀ ਪਿੰਡਾਂ 'ਚ ਹੁੰਦੇ ਸੀ। ਹੁਣ ਮੰਨ ਲਓ ਸਾਰਿਆਂ ਨੂੰ ਤੁਹਾਨੂੰ ਪਤਾ ਥੋੜ੍ਹੇ ਥੋੜ੍ਹੇ ਥਾਂ 'ਚ ਸਾਡੇ ਕੋਲ ਇੱਥੇ ਕੋਈ ਉਹ ਮਗਰ ਮੁਸ਼ਕਲ ਆਏ ਤਾਂ ਸਾਡੇ ਕੋਲ ਆ ਜਾਂਦੇ, ਸਾਨੂੰ ਵੀ ਮੁਸ਼ਕਲ ਆਉਣੀ ਉਹਨਾਂ ਦੇ ਆਇਆਂ ਤੇ। ਹੁਣ ਮੰਨ ਲਓ ਬੱਚੇ ਆ ਜਾਂ ਬਜ਼ੁਰਗ ਆ, ਉਹਨਾਂ ਦੇ ਪਿੱਛੇ ਹਟਾ ਸਕਦੇ ਆ, ਤੇ ਜਿਹੜਾ ਮਾਲ ਆ ਮਤਲਬ ਪੰਜ ਪੰਜ ਸੱਤ ਸੱਤ ਮਾਲ ਡੰਗਰ ਨੇ ਕਿਸੇ ਕੋਲ, ਹੁਣ ਕਿੱਥੇ ਜਾ ਕੇ ਕਿਸੇ ਤੇ ਅਸੀਂ ਮੰਨ ਲਓ ਭਾਰ ਪਾਵਾਂਗੇ? ਹੁਣ ਸਾਨੂੰ ਇੱਥੇ ਰਹਿਣਾ ਪੈਣਾ। ਅੱਗੇ ਵੀ ਰਹਿੰਦੇ ਸਾਡੇ ਬਜ਼ੁਰਗ ਵੀ ਰਹੇ ਨੇ, ਆਪਣਾ ਇੱਥੇ ਡੰਗਰ ਵੱਛਾ ਸਾਰਾ ਰੱਖਿਆ ਉਹਨਾਂ ਨੇ। ਦਿਨੇ ਉਹਨਾਂ ਆਪਣਾ ਕੰਮ ਕਰਨਾ, ਰਾਤ ਨੂੰ ਮੰਨ ਲਓ ਜਦੋਂ ਰਾਤ ਨੂੰ ਜੰਗ ਹੁੰਦੀ ਸੀ, ਉਹ ਫਿਰ ਰਾਤ ਨੂੰ ਆਪਣੇ ਇੱਥੇ ਬਸੇਰੇ ਕਰਦੇ ਸੀ। ਦੂਰ ਮੰਨ ਲਓ ਬੱਚੇ ਤੇ ਬੀਬੀਆਂ ਨਾਲ ਘੱਲ ਦਿੱਤੀਆਂ ਸੀ ਉਦੋਂ ਵੀ ਪਿਛਾਂਹ ਰਿਸ਼ਤੇਦਾਰਾਂ ਕੋਲ।
ਜਿਹੜਾ ਅਫਵਾਹਾਂ ਉੱਡ ਰਹੀਆਂ ਨੇ ਵੀ ਪਿੰਡ ਦੇ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ, ਤੁਸੀਂ ਬਿਲਕੁਲ ਬਾਰਡਰ ਦੇ ਉੱਪਰ ਬੈਠੇ ਹੋ, ਤੁਸੀਂ ਸਾਨੂੰ ਇਸ ਵੇਲੇ ਗੁਰੂ ਘਰ ਦੇ ਵਿੱਚ ਵੀ ਸਾਰੀ ਸੰਗਤ ਮੌਜੂਦ ਮਿਲੀ ਹੈ, ਪਿੰਡ ਦੇ ਵਿੱਚ ਵੀ ਲੋਕ ਮੌਜੂਦ ਮਿਲੇ ਆ, ਫਿਰ ਕੀ ਇਹੋ ਜਿਹੀ ਕੋਈ ਗੱਲਬਾਤ ਹੈਗੀ, ਕੋਈ ਡਰ ਭੈ ਹੈ ਤਾਂ ਨਹੀਂ?
ਨਹੀਂ, ਹਾਲ ਦੀ ਘੜੀ ਤੇ ਕੋਈ ਡਰ ਭੈ ਨਹੀਂ ਜੀ ਹੈਗਾ। ਸਾਡੇ ਮੰਨ ਲਓ ਜਿਸ ਤਰ੍ਹਾਂ ਸਾਰੇ ਅਸੀਂ ਆਪਣਾ ਕੰਮ ਕਰਨ ਦੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਲੜਾਈ ਵਾਲੀ। ਉਹ ਸ਼ਹਿਰਾਂ ਵਾਲਿਆਂ ਨੂੰ ਉਹ ਸਾਨੂੰ ਵੀ ਸਾਡੇ ਰਿਸ਼ਤੇਦਾਰ ਫੋਨ ਕਰੀ ਜਾਂਦੇ ਆ ਵੀ ਤੁਸੀਂ ਤੁਹਾਡਾ ਕੀ ਮਾਹੌਲ ਹੈ? ਉਹਨਾਂ ਵੀ ਅਸੀਂ ਤਾਂ ਮਾਨ ਆਪਣਾ ਜਿਸ ਤਰ੍ਹਾਂ ਅੱਗੇ ਜ਼ਿੰਦਗੀ ਜੀਂਦੇ ਨਾਰਮਲ ਆਪਣਾ ਕੰਮ ਕਰਨ ਦੇ, ਸਾਰਾ ਕੁਝ ਆਪਣੇ ਝੋਨਾ ਗਾਂਹ ਲਾਉਣ ਦੀ ਤਿਆਰੀ ਕਰਨ ਦੇ ਆ। ਹਾਲ ਦੀ ਘੜੀ ਸਾਨੂੰ ਅਜੇ ਕੋਈ ਜੰਗ ਦਾ ਕੋਈ ਇਹੋ ਜਿਹਾ ਜਾਪਦਾ ਨਹੀਂ ਮਾਹੌਲ ਹੈਗਾ। ਅੱਗੇ ਵਾਹਿਗੁਰੂ ਦੀ ਪਤਾ ਨਹੀਂ ਸਰਕਾਰਾਂ ਦਾ ਕੀ ਕਰਨਾ ਉਹ ਤਾਂ ਉਹਨਾਂ ਨੂੰ ਪਤਾ।
ਰਾਤੀ ਬਲੈਕ ਆਊਟ ਕੀਤਾ ਗਿਆ ਸੀ, ਲਾਈਟਾਂ ਬੰਦ ਕੀਤੀਆਂ ਗਈਆਂ, ਕੀ ਪਿੰਡ ਦੇ ਵਿੱਚ ਲਾਈਟਾਂ ਬੰਦ ਹੋਈਆਂ ਰਾਤੀ ਬਿਲਕੁਲ ਬਾਰਡਰ ਦੇ ਉੱਪਰ ਜੀ?
ਨਹੀਂ, ਕਿਤੇ ਕਿਸੇ ਘਰ ਨੇ ਕੀਤੀ ਆ, ਨਹੀਂ ਤੇ ਆਪਣੇ ਨਾਰਮਲ ਜ਼ਿੰਦਗੀ ਜਿਸ ਤਰ੍ਹਾਂ ਚੱਲਣ ਦੀ ਉਸ ਤਰ੍ਹਾਂ ਹੀ ਆ। ਸ਼ਹਿਰ ਦਾ ਹੀ ਮੰਨ ਲਓ ਵੇਖਣ ਦਾ ਨਿਊਜ਼ ਤੋਂ ਅੰਮ੍ਰਿਤਸਰ ਸ਼ਹਿਰ ਉਹ ਉਹਨਾਂ ਬਲੈਕ ਆਊਟ ਕੀਤਾ। ਪਿੰਡਾਂ ਦੇ ਵਿੱਚ ਕਿਸੇ ਕਿਸੇ ਘਰ ਦੀ ਲਾਈਟ ਬੰਦ ਹੋਈ, ਨਹੀਂ ਤਾਂ ਨਾਰਮਲ ਅੱਗੇ ਵਾਂਗੂ ਜ਼ਿੰਦਗੀ ਜਿਹੜੀ ਅੱਗੇ ਵਾਂਗੂ ਚੱਲਦੀ।
ਹਾਂਜੀ।
ਸੋ ਸੰਗਤ ਜੀ, ਅਸੀਂ ਤੁਹਾਨੂੰ ਗਰਾਊਂਡ ਲੈਵਲ ਤੇ ਪਹੁੰਚ ਕੇ ਬਿਲਕੁਲ ਗਰਾਊਂਡ ਤੋਂ ਉੱਪਰੋਂ ਰਿਪੋਰਟ ਜਿਹੜੀ ਦੇ ਰਹੇ ਹਾਂ ਕਿ ਬਿਲਕੁਲ ਪਿੰਡਾਂ ਦੇ ਵਿੱਚ ਸ਼ਾਂਤਮਈ, ਜਿਸ ਤਰ੍ਹਾਂ ਲੋਕ ਆਪਣਾ ਜਨ ਜੀਵਨ ਪਹਿਲਾਂ ਬਤੀਤ ਕਰ ਰਹੇ ਸੀ, ਉਸ ਤਰ੍ਹਾਂ ਦਾ ਹੀ ਅੱਜ ਵੀ ਬਤੀਤ ਕਰ ਰਹੇ ਨੇ। ਕੋਈ ਇਹੋ ਜਿਹਾ ਸਹਿਮ ਦਾ ਜਾਂ ਡਰ ਦਾ ਮਾਹੌਲ ਕੋਈ ਨਹੀਂ ਹੈਗਾ। ਲੋਕ ਜਿਹੜੇ ਡਰੇ ਨੇ, ਉਹਨਾਂ ਨੂੰ ਆਪਣੇ ਮਨਾਂ ਦੇ ਵਿੱਚੋਂ ਡਰ ਜਿਹੜਾ ਕੱਢਣਾ ਚਾਹੀਦਾ, ਕਿਉਂਕਿ ਜਿਹੜੀ ਅਸੀਂ ਗੱਲਬਾਤ ਕੀਤੀ ਆ, ਬਿਲਕੁਲ ਸਰਹੱਦ ਦੇ ਨਜ਼ਦੀਕ ਪੰਜ ਸੌ ਕਿਲੋਮੀਟਰ ਦੇ ਜਿਹੜਾ ਪੰਜ ਸੌ ਗਜ਼ ਦੇ ਅੰਦਰ ਜਿਹੜਾ ਕਹਿ ਸਕਦੇ ਆ ਕਿ ਪਿੰਡ ਵਸਿਆ ਹੋਇਆ ਨੌਸ਼ਹਿਰਾ, ਜਿੱਥੇ ਸਾਡੇ ਨਾਲ ਇਸ ਟਾਈਮ ਸਾਰੀ ਸੰਗਤ ਮੌਜੂਦ ਹੈ। ਉਹਨਾਂ ਦੱਸਿਆ ਕਿ ਕੋਈ ਇਹੋ ਜਿਹਾ ਲੜਾਈ ਵਾਲਾ ਜਾਂ ਜੰਗ ਵਾਲੀ ਮਾਹੌਲ ਨਹੀਂ ਆ। ਅਸੀਂ ਜਿਸ ਤਰ੍ਹਾਂ ਪਹਿਲਾਂ ਆਪਣਾ ਜੀਵਨ ਬਤੀਤ ਕਰ ਰਹੇ ਸੀ, ਉਸੇ ਤਰ੍ਹਾਂ ਅੱਜ ਵੀ ਆਪੋ ਆਪਣੇ ਕੰਮਕਾਰ ਕਰ ਰਹੇ ਹਾਂ। ਤੁਸੀਂ ਜੋ ਦੇਖ ਰਹੇ ਹੋ ਵਾਰਸ ਮੀਡੀਆ ਤੇ ਮੈਂ ਹਾਂ ਪ੍ਰਗਟ ਸਿੰਘ, ਤਰਨਤਾਰਨ।